ਮੇਰਾ ਨਾਮ ਗੋਪਾਲ ਸਰਪੰਚ ਜੀ, ਜ਼ਿਲ੍ਹਾ ਜ਼ਿਲ੍ਹਾ ਸੰਗਰੂਰ ਤੋਂ ਜੀ।
ਕੀ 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 ਕਾਲ ਹੈ ਅੱਜ ਕਿਸਾਨਾਂ ਦੀ?
ਇਹ ਅੱਜ ਦੀ ਸਾਡੀ ਸੱਤ ਤੋਂ ਲਾ ਕੇ ਚਾਰ ਵਜੇ ਤੱਕ ਦੀ ਕਾਲ ਹੈ ਜੀ।
ਹਾਂਜੀ,
ਤੇ ਮਤਲਬ ਕਿ ਜਿਹੜੇ ਐਮਰਜੈਂਸੀ ਹੈ, ਜਿਵੇਂ ਪੀਜੀਆਈ ਹੈ, ਏਅਰਪੋਰਟ ਰੋਡ ਆ, ਏਅਰਪੋਰਟ ਤੇ ਜਾਣਾ, ਕਿਸੇ ਬਾਹਰ ਜਾਣਾ, ਕੋਈ ਡਾਕਟਰ, ਕੋਈ ਜਿਹੜੇ ਜ਼ਰੂਰੀ ਸੇਵਾਵਾਂ ਉਹਨੂੰ ਅਸੀਂ ਟਪਾ ਰਹੇ ਹਾਂ, ਬਾਕੀ ਸਾਡਾ ਸਾਰਾ ਉਹ ਹੈ।
ਇਹ ਮਕਸਦ ਕੀ ਹੈ ਕਾਲ ਦਾ, ਅੱਗੇ ਪਿੱਛੇ ਕੀ ਮੰਤਵ ਕੀ ਹੈ?
ਮਤਲਬ ਜੀ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ, ਕੇਂਦਰ ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ ਜੀ। ਪਿੱਛੇ ਬਹਿ ਕੇ ਆ ਗਏ, ਹੁਣ ਡੇਢ ਸਾਲ ਹੋ ਗਿਆ ਜੀ ਖਨੌਰੀ ਬਾਰਡਰ ਤੇ ਬੈਠੇ ਨੇ, ਪੈਂਤੀ ਦਿਨ ਹੋ ਗਿਆ ਜੀ ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਬੈਠੇ ਨੂੰ ਮਰ ਮਰ ਤੇ ਕੋਈ ਸਰਕਾਰ ਸੁਣਵਾਈ ਨਹੀਂ ਕਰ ਰਹੀ ਤੇ ਕੋਈ ਕਿਸਾਨਾਂ ਦੀ ਸੁਣ ਨਹੀਂ ਰਹੀ। ਮੋਦੀ ਸਰਕਾਰ ਦਾ ਬਹੁਤ
ਕੱਲ ਕੱਲ ਰਾਤ ਡੱਲੇਵਾਲ ਜੀ ਨੇ ਇੱਕ ਉਹ ਕੀਤੀ ਸੀ ਲੋਕਾਂ ਨੂੰ ਬੇਨਤੀ ਕਿ ਜ਼ਿਆਦਾ ਤੋਂ ਜ਼ਿਆਦਾ ਆਓ, ਲੋਕਾਂ ਤੋਂ ਕਿਵੇਂ ਦਾ ਸਮਰਥਨ ਮਿਲ ਰਿਹਾ ਹੁਣ?
ਬਹੁਤ ਵਧੀਆ ਸਮਰਥਨ ਮਿਲ ਰਿਹਾ ਜੀ। ਸਵੇਰ ਸੱਤ ਵਜੇ ਤੋਂ ਪਹਿਲਾਂ ਹੀ ਲੋਕ ਸੜਕਾਂ ਤੇ ਆ ਗਏ ਜੀ। ਆਲ ਪੰਜਾਬ 'ਚ ਬਿਲਕੁਲ ਚੱਕਾ ਜਾਮ ਹੈ ਜੀ। ਸਿਰਫ ਜਿਹੜੇ ਐਮਰਜੈਂਸੀ ਜਾਣਾ ਸੁਵਿਧਾ, ਜਿਵੇਂ ਆ ਗੱਡੀ ਜਾ ਰਹੀ ਹੈ, ਇਹਨੇ ਪੀਜੀਆਈ ਜਾਣਾ ਹੈ ਜੀ, ਤੇ ਇਸ ਤਰ੍ਹਾਂ ਕਰਕੇ ਅਸੀਂ ਉਹਨੂੰ ਟਪਾ ਰਹੇ ਹਾਂ ਦੇਖ ਚੈੱਕ ਕਰਕੇ, ਬਾਕੀ ਸਭ ਚੱਕਾ ਜਾਮ ਹੈ ਜੀ।
ਠੀਕ ਹੈ, ਅੱਗੇ ਦਾ ਕੀ ਸਟੈਪ ਹੋਏਗਾ, ਕੁਝ ਹੈ?
ਹਾਂਜੀ, ਤੇ ਅੱਗੇ ਜੋ ਸਾਡੀਆਂ ਜਥੇਬੰਦੀਆਂ ਅੱਗੇ ਸਟੈਪ ਕਰਨਗੀਆਂ, ਅਸੀਂ ਉਹਦੇ ਹੋਵਾਂਗੇ ਜੀ। ਤੇ ਸਾਰੇ ਮਤਲਬ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਬਿਲਕੁਲ ਸ਼ਾਂਤ ਮਾਹੌਲ, ਸ਼ਾਂਤ ਤਰੀਕੇ ਨਾਲ ਵਧੀਆ ਪ੍ਰਦਰਸ਼ਨ ਹੋ ਰਿਹਾ, ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ।
ਡੱਲੇਵਾਲ ਜੀ ਦੇ ਤੋਂ ਜਿਹੜਾ ਮਰਨ ਵਰਤ ਹੈ ਉਹ ਤੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ, ਜਾਨ ਜ਼ਿਆਦਾ ਜ਼ਰੂਰੀ ਹੈ ਉਹਨਾਂ ਦੀ?
ਉਹਨਾਂ ਦੀ ਜਾਨ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਇੱਕ ਸੰਘਰਸ਼ੀ ਯੋਧੇ ਨੇ ਜੀ। ਦੇਖੋ, ਇੱਕ ਆਪਾਂ ਇੱਕ ਦਿਨ ਵੀ ਖਾਣਾ ਨਹੀਂ ਛੱਡ ਸਕਦੇ। ਅੱਜ ਪੈਂਤੀ ਛੱਤੀਵਾਂ ਦਿਨ ਹੋ ਗਿਆ ਜੀ ਤੇ ਬਿਲਕੁਲ ਮਰਨ ਵਰਤ ਬੜੇ ਬੜਾ ਬੜਾ ਉਤਸ਼ਾਹ ਹੈ ਜੀ। ਬੜਾ ਖਨੌਰੀ ਬਾਰਡਰ ਤੇ ਅਸੀਂ ਪਰਸੋਂ ਆਏ ਹਾਂ ਜੀ ਉੱਧਰੋਂ, ਬੜਾ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ।
ਸਿਹਤ ਵੀ ਡਾਊਨ ਹੋ ਰਹੀ ਹੈ ਉਹਨਾਂ ਦੀ।
ਖਨੌਰੀ ਬਹੁਤ ਜ਼ਿਆਦਾ ਸੋਲਾਂ ਸਤਾਰਾਂ ਕਿਲੋ weight ਘਟ ਗਿਆ ਜੀ, ਬਿਲਕੁਲ ਖਾਓ ਹੈ ਜੀ। ਕੋਈ ਸਰਕਾਰਾਂ ਬਹੁਤ ਰਵੱਈਆ ਤੁਹਾਨੂੰ ਪਤਾ ਹੀ ਜਿਹੜਾ ਹੈ ਜੀ ਮੋਦੀ ਸਰਕਾਰ ਦਾ, ਉਹਦੇ ਕਰਕੇ ਅੱਜ ਬੜਾ ਉਤਸ਼ਾਹ ਹੈ ਜੀ। ਆਲ ਪੰਜਾਬ ਦੇ ਜਿੱਥੇ ਵੀ ਆ ਬੜੇ ਨੌਜਵਾਨ ਬਹੁਤ ਸੜਕਾਂ ਤੇ ਅੱਗੇ ਆਏ ਜੀ ਅੱਜ, ਤੇ ਬਹੁਤ ਜ਼ਿਆਦਾ ਸਾਨੂੰ ਉਹ ਹੈ ਜੀ ਵੀ ਸਾਡੀ ਕੋਈ ਸੁਣਵਾਈ ਹੋਊ ਜੀ।
ਕੀ ਨਾਮ ਬਾਈ ਜੀ ਆਪਣਾ?
ਹਰਵਿੰਦਰ ਸਿੰਘ ਹੈ ਜੀ।
ਅੱਜ ਬੰਦ ਦੀ ਕਾਲ ਹੈ, ਕਿਵੇਂ ਤੁਸੀਂ ਕੰਮ ਕਰ ਰਹੇ ਹੋ ਇੱਥੇ?
ਬਾਈ ਬੰਦ ਦੀ ਕਾਲ ਸੀਗੀ, ਤੀਹ ਦਿਨਾਂ ਤੋਂ ਸਰਕਾਰ ਨੂੰ ਵੀ ਪਤਾ ਬੰਦਾ ਮਰਨ ਵਰਤ ਤੇ ਬੈਠਿਆ ਏ, ਤਾਂ ਖਾਣਾ ਪਾਣੀ ਛੱਡੀ ਬੈਠਿਆ ਏ। ਕਿਸਾਨ ਬੜੇ ਲੰਬੇ ਸਮੇਂ ਦੋ ਸਾਲ ਤੋਂ ਧਰਨੇ ਤੇ ਬੈਠੇ ਆ, ਤੇ ਉਹਨਾਂ ਸਰਕਾਰ ਨੂੰ ਦੇਖਣਾ ਚਾਹੀਦਾ ਨਾ ਵੀ ਇਹ ਜਿਹੜੇ ਹਾਲਾਤ ਹੈ ਇਹ ਪੈਦਾ ਕਰਨ ਵਾਲੇ ਕੌਣ ਹੈ? ਸਰਕਾਰ ਹੈ। ਸਰਕਾਰਾਂ ਨੇ ਅਗਰ ਧੋਖੇਬਾਜ਼ੀ ਨਾ ਕਰੀ ਹੁੰਦੀ ਕਿਸਾਨਾਂ ਨਾਲ, ਜਿਹੜੇ ਵਾਅਦੇ ਉਹਨਾਂ ਨੇ ਕਹੇ ਸੀਗੇ ਵੀ ਅਸੀਂ ਪੂਰੇ ਕਰਤੇ, ਉਹ ਪੂਰੇ ਕਰੇ ਹੁੰਦੇ ਤਾਂ ਬੰਦ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ ਅੱਜ ਦਾ ਦਿਨ।
ਨਹੀਂ, ਫਿਰ ਇਸ ਮੁੱਦੇ ਤੇ ਤੁਸੀਂ ਕਹੋਗੇ ਕੇਂਦਰ ਸਰਕਾਰ ਧੱਕਾ ਕਰੇ ਕਿ ਪੰਜਾਬ ਸਰਕਾਰ ਵੀ ਨਾਲ ਹੀ ਰਲੀ ਹੋਈ ਹੈ ਉਹਨਾਂ ਦੇ?
ਦੇਖੋ ਜੀ, ਕੇਂਦਰ ਸਰਕਾਰ ਦੇ ਦਾ ਸਭ ਤੋਂ ਬੜਾ ਧੱਕਾ ਇਹਦੇ ਵਿੱਚ, ਠੀਕ ਹੈ ਨਾ। ਸਾਰੀਆਂ ਪਾਲਿਸੀਆਂ ਤਾਂ ਸੈਂਟਰ ਦੇ ਹੱਥ 'ਚ ਹੈ, ਸਟੇਟਾਂ ਦੇ ਕੋਲ ਤਾਂ ਅਧਿਕਾਰ ਹੀ ਖੋਲੇ, ਸਟੇਟਾਂ ਕੋਲ ਹੈ ਵੀ ਕਿਆ ਇਸ ਟਾਈਮ?
ਜਿਵੇਂ ਕਹਿ ਰਹੇ ਹਰਿਆਣਾ ਨੇ ਚੌਵੀ ਫਸਲਾਂ ਤੇ ਐਮਐਸਪੀ ਦੇ ਦਿੱਤੀ, ਪੰਜਾਬ ਕਿਉਂ ਨਹੀਂ ਦੇ ਪਾ ਰਿਹਾ?
ਪੰਜਾਬ ਚੌਵੀ ਫਸਲਾਂ ਦੇ ਐਮਐਸਪੀ ਤਾਂ ਦਊਗਾ ਜੇ ਪੰਜਾਬ ਕੋਲ ਆਪਣਾ ਬਜਟ ਹੋਊਗਾ। ਪੰਜਾਬ ਦਾ ਤਾਂ ਸਰਕਾਰ ਦਾ ਇੱਕ ਸੌ ਵੀਹ ਰੁਪਏ ਇੱਕ ਸੌ ਵੀਹ ਰੁਪਏ ਪਰ ਡੇ ਦਾ ਖਰਚਾ ਹੈ, ਨੱਬੇ ਰੁਪਏ ਇਨਕਮ ਹੈ, ਸਾਢੇ ਚਾਰ ਲੱਖ ਕਰੋੜ ਦਾ ਲੋਨ ਹੈ।
ਹਰਿਆਣੇ ਤਾਂ ਸਰਕਾਰ ਤਾਂ ਕਹਿੰਦੀ ਖਜ਼ਾਨੇ ਭਰੇ ਹੋਏ ਆ ਸਾਡੇ।
ਖਜ਼ਾਨੇ ਭਰੇ ਹੋਏ ਪਰ ਕਰਜ਼ਾ ਕਿਵੇਂ ਲੈ ਰਹੀ ਹੈ ਬਾਈ? ਪੰਚਾਇਤੀ ਜ਼ਮੀਨਾਂ ਤੇ ਕਰਜ਼ਾ ਕਿਉਂ ਚੱਕ ਰਹੀ ਹੈ ਜੇ ਖਜ਼ਾਨੇ ਭਰੇ ਹੋਏ ਨੇ?
ਹੁਣ ਇਹ ਜਿਹੜਾ ਨਵਾਂ ਕਰਜ਼ਾ ਚੱਕਿਆ ਹੈ, ਜੇ ਖਜ਼ਾਨੇ ਭਰੇ ਹੋਏ ਸੀਗੇ ਤੇ ਕਰਜ਼ਾ ਚੱਕਣ ਦੀ ਕਿਆ ਲੋੜ ਸੀਗੀ? ਪੰਜਾਬ ਸਰਕਾਰ ਦੀ ਹਾਲਤ ਤਾਂ ਬਹੁਤ ਤਰਸਯੋਗ ਹੈ, ਕਿਉਂਕਿ ਜਿਹੜੀ ਇਹ ਫਸਲ ਹੈ, ਜਿੰਨੀ ਵੀ ਪੰਜਾਬ ਦੀ ਫਸਲ ਹੁੰਦੀ ਹੈ, ਬੜੇ ਲੈਵਲ ਤੇ ਹੈ, ਇਹਨੂੰ ਸੈਂਟਰ ਦੀਆਂ ਏਜੰਸੀਆਂ ਹੀ ਖਰੀਦ ਸਕਦੀਆਂ। ਪੰਜਾਬ ਸਰਕਾਰ ਫਸਲ ਨਾ ਖਰੀਦ ਸਕਦੀ, ਨਾ ਐਮ ਐਸ ਪੀ ਦੇ ਸਕਦੀ ਹੈ। ਇਹ ਭੁਲੇਖਾ ਕਿਸਾਨ ਤੇ ਲੋਕ ਆਪਣੇ ਮਨਾਂ ਚੋਂ ਕੱਢ ਦੇਣਾ।
ਇੱਕ ਚੇਤਾਵਨੀ ਹੈ ਬਸ ਕਿ ਬਈ ਇਹ ਜਿਹੜਾ ਅੱਜ ਬੰਦ ਹੈ, ਅੱਗੇ ਹੋਰ ਵੀ ਤਕੜਾ ਹੋ ਸਕਦਾ।
ਹਾਂ, ਜੇ ਅਗਰ ਸਰਕਾਰ ਸੈਂਟਰ ਦੀ ਕੋਈ ਪਾਲਿਸੀ ਦੇ 'ਚ ਸੁਧਾਰ ਨਹੀਂ ਕਰਦੀ ਤਾਂ ਇਹ ਬੰਦ ਆਉਣ ਵਾਲੇ ਸਮੇਂ 'ਚ ਅਗਰ ਕਾਲ ਹੋ ਸਕਦੀ ਹੈ ਤਾਂ ਪੂਰਾ ਭਾਰਤ ਵੀ ਬੰਦ ਹੋ ਸਕਦਾ ਹੈ, ਚਾਰ ਪੰਜ ਸਟੇਟਾਂ ਹੀ ਬੰਦ ਹੋ ਸਕਦੀਆਂ ਨੇ, ਕਿਉਂਕਿ ਧੱਕਾ ਪੂਰੇ ਲੋਕਲ ਵਰਗ, ਜਿਹੜਾ ਛੋਟਾ ਬੰਦਾ ਹੈ ਨਾ, ਉਹਦੇ ਨਾਲ ਹਰੇਕ ਕੰਮ 'ਚ ਧੱਕਾ ਹੋ ਰਿਹਾ ਹੈ, ਵਪਾਰੀ ਨਾਲ ਵੀ ਧੱਕਾ ਹੋ ਰਿਹਾ। ਚਾਰ ਦਿਨਾਂ ਨੂੰ ਮੈਂ ਤੁਹਾਨੂੰ ਗਾਰੰਟੀ ਦਿੰਦਾ, ਜੇ ਪੰਜ ਸਾਲ ਨੂੰ ਲਾਲੇ ਬਣੀਏ ਸੜਕਾਂ ਪਰ ਨਾ ਪਏ ਹੁਣ। ਜਿਸ ਤਰੀਕੇ ਨਾਲ ਵੱਡੀਆਂ ਕੰਪਨੀਆਂ, ਮਾਲ ਔਰ ਵੱਡੇ ਵੱਡੇ ਰੁਜ਼ਗਾਰ ਇੱਥੇ ਕਾਬਜ ਹੋ ਰਹੇ ਨੇ ਦੇਸ਼ ਦੇ ਵਿੱਚ, ਤੇ ਜਿਹੜਾ ਵਪਾਰੀ ਵਰਗ ਹੈ ਉਹ ਵੀ ਰੋਡ ਤੇ ਪਊਗਾ ਹੀ। ਅੱਜ ਉਹਨੂੰ ਦਿਖ ਨਹੀਂ ਰਿਹਾ, ਲੇਕਿਨ ਚਾਰ ਦਿਨਾਂ ਨੂੰ ਜਦ ਅੱਖ ਖੁੱਲਣੀ ਹੈ, ਦੁਕਾਨ ਤੇ ਕਿਸੇ ਨੇ ਚੜ੍ਹਨਾ ਹੀ ਨਹੀਂ, ਤਾਂ ਫਿਰ ਉਹ ਸੜਕਾਂ ਤੇ ਪਊਗਾ। ਇਸ ਲਈ ਮੇਰੀ ਸਾਰੇ ਵਰਗਾਂ ਨੂੰ ਅਪੀਲ ਹੈ ਕਿ ਅੱਜ ਸਮਾਂ ਹੈਗਾ ਬਾਈ, ਅੱਜ ਕਿਸਾਨਾਂ ਨਾਲ ਖੜ੍ਹ ਜਾਓ, ਹਰੇਕ ਵਰਗ ਆਪਣੀਆਂ ਆਪਣੀਆਂ ਡਿਮਾਂਡਾਂ ਨੂੰ ਲੈ ਕੇ, ਤਾਂ ਜੋ ਪੰਜਾਬ ਔਰ ਦੇਸ਼ ਦਾ ਪ੍ਰੋਪਰ ਭਲਾ ਹੋ ਸਕੇ।